ਹਾਂਜੀ ਹਾਂਜੀ ਦਰਸ਼ਕੋ, ਦੇਖ ਸਕਦੇ ਹੋ ਤੁਸੀਂ, ਟ੍ਰੇਨਾਂ ਚੱਲ ਪਈਆਂ ਨੇ। ਹਾਂਜੀ, ਟ੍ਰੇਨ ਆਵਾਜਾਈ ਚੱਲ ਪਈ ਆ, ਜੋ ਕਿ ਦੋ ਦਿਨਾਂ ਤੋਂ ਠੱਪ ਸੀਗੀ। ਇਸ ਜਗ੍ਹਾ ਤੇ ਟ੍ਰੇਨ ਹਾਦਸਾ ਹੋਣ ਕਾਰਨ ਟ੍ਰੇਨ ਆਵਾਜਾਈ ਬੰਦ ਸੀਗੀ ਤੇ ਤੁਸੀਂ ਵੇਖ ਰਹੇ ਹੋ ਇਸ ਸਮੇਂ ਹੁਣ ਟ੍ਰੇਨ ਆਵਾਜਾਈ ਚੱਲ ਪਈ ਹੈ। ਹਾਂਜੀ, ਦੇਖ ਸਕਦੇ ਹੋ ਆਪਾਂ ਪਹੁੰਚਿਆ ਘਟਨਾ ਸਥਲ ਤੇ, ਜਿਸ ਜਗ੍ਹਾ ਤੇ ਤੁਸੀਂ ਵੇਖ ਰਹੇ ਹੋ ਟ੍ਰੇਨਾਂ ਚੱਲ ਪਈਆਂ ਨੇ। ਪਹੁੰਚਿਆ ਇਸ ਸਮੇਂ ਮੈਂ ਸਰਹੰਦ ਸ਼ਹਿਰ। ਆਹ ਦੇਖੋ ਜੀ, ਵਾਈਟ ਕਲਰ ਦੇ ਵਿੱਚ ਜਿਹੜੀ ਐਕਸਪ੍ਰੈਸ, ਬਹੁਤ ਸੋਹਣੀ ਗੱਡੀ ਆ, ਦੇਖ ਸਕਦੇ ਤੁਸੀਂ। ਤੇ ਕਾਫੀ ਲੰਬੀ ਟ੍ਰੇਨ ਆ ਤੇ ਦੂਸਰੀ ਤਰਫ ਵੀ ਦੇਖ ਰਹੇ ਹੋ ਤੁਸੀਂ, ਇੱਕ ਅੰਬਾਲੇ ਵੱਲ ਨੂੰ ਜਾ ਰਹੀ ਹੈ ਤੇ ਇੱਕ ਆਹ ਆਈ ਆਈ ਸਰਹੰਦ ਵੱਲ ਦਿੱਲੀ ਤੋਂ। ਹਾਂਜੀ ਦਰਸ਼ਕੋ, ਦੇਖ ਸਕਦੇ ਤੁਸੀਂ, ਇਹ ਟ੍ਰੇਨ ਆਵਾਜਾਈ ਚੱਲ ਪਈ ਹੈ ਜਿਹੜੀ ਦੋ ਦਿਨਾਂ ਤੋਂ ਠੱਪ ਸੀਗੀ। ਹਾਂਜੀ, ਇਹ ਜਿਹੜਾ ਇੰਜਣ ਤੁਸੀਂ ਦੇਖ ਸਕਦੇ ਹੋ, ਇਹ ਕੱਲ ਹਾਦਸਾ ਗ੍ਰਸਤ ਹੋ ਚੁੱਕਿਆ ਸੀਗਾ। ਬਹੁਤ ਵੱਡਾ ਇਸ ਜਗ੍ਹਾ ਤੇ ਹਾਦਸਾ ਵਾਪਰਿਆ ਸੀਗਾ, ਜਿਸ ਕਾਰਨ ਤੇ ਕੰਮ ਚੱਲ ਰਿਹਾ ਹੈ, ਤੁਸੀਂ ਵੇਖ ਰਹੇ ਹੋ। ਆਹ ਦੇਖ ਸਕਦੇ ਹੋ ਰੇਲਵੇ ਟਰੈਕ ਤੇ ਕੰਮ ਚੱਲ ਰਿਹਾ ਹੈ ਤੇ ਟ੍ਰੇਨ ਆਵਾਜਾਈ ਚੱਲ ਪਈ ਹੈ, ਤੁਸੀਂ ਵੇਖ ਰਹੇ ਹੋ। ਤੇ ਇਹ ਉਹ ਇੰਜਣ ਆ ਜਿਹੜਾ ਕਿ ਘੱਟ ਐਕਸੀਡੈਂਟ ਹੋ ਚੁੱਕਿਆ ਸੀਗਾ ਤੇ ਤੁਸੀਂ ਵੇਖ ਰਹੇ ਹੋ ਵੀਡੀਓ ਦੇ ਵਿੱਚ। ਹਾਂਜੀ, ਭਾਰਤੀ ਇੰਡੀਅਨ ਰੇਲਵੇ ਤੇ ਜਿਹੜਾ ਕਿ ਕੰਮ ਰੁਕਿਆ ਹੋਇਆ ਸੀਗਾ ਤੇ ਤੁਹਾਡੇ ਸਾਹਮਣੇ ਤੁਸੀਂ ਵੇਖ ਰਹੇ ਹੋ ਹੁਣ ਕੰਮ ਚੱਲ ਪਿਆ ਹੈ, ਟ੍ਰੇਨਾਂ ਚੱਲ ਪਈਆਂ ਨੇ, ਟ੍ਰੇਨ ਆਵਾਜਾਈ ਚੱਲ ਪਈ ਹੈ। ਹਾਂਜੀ, ਆਪਾਂ ਪਹੁੰਚਾਂ ਘਟਨਾ ਸਥਲ ਤੇ ਇਸ ਜਗ੍ਹਾ ਤੇ ਤੇ ਦੂਸਰੀ ਤਰਫੋਂ ਵੀ ਤੁਸੀਂ ਵੇਖਦੇ, ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਹਾਂਜੀ, ਆਹ ਦੇਖ ਸਕਦੇ ਤੁਸੀਂ, ਜਿਹੜੀ ਦੂਸਰੀ ਟ੍ਰੇਨ ਸੀਗੀ ਉਹ ਵੀ ਹਾਦਸਾਗ੍ਰਸਤ ਹੋ ਚੁੱਕੀ ਸੀਗੀ। ਤੇ ਆਹ ਦੇਖੋ ਜੀ, ਹਾਈਡਰਾ ਮਸ਼ੀਨਾਂ ਚੱਲ ਰਹੀਆਂ ਨੇ, ਕੰਮ ਕਰ ਰਹੀਆਂ ਤੇ ਕਰਮਚਾਰੀ ਰੇਲਵੇ ਵਿਭਾਗ ਤੇ ਕੰਮ ਕਰ ਰਹੇ ਨੇ। ਦੋ ਟ੍ਰੇਨਾਂ ਦਾ ਆਪਸ ਵਿੱਚ ਟਕਰਾਅ ਹੋਣ ਕਰਕੇ ਟ੍ਰੇਨ ਹਾਦਸਾ ਹੋ ਗਿਆ ਕਾਫੀ ਵੱਡਾ ਤੇ ਤੁਸੀਂ ਵੇਖ ਰਹੇ ਹੋ ਅੱਜ ਟ੍ਰੇਨ ਆਵਾਜਾਈ ਚੱਲ ਪਈ ਹੈ ਤੇ ਜਿਹੜਾ ਥੋੜਾ ਮੋਟਾ ਕੰਮ ਰਹਿੰਦਾ ਏ ਟ੍ਰੇਨ ਅਧਿਕਾਰੀ ਕੰਮ ਕਰ ਰਹੇ ਨੇ, ਟ੍ਰੇਲ ਟ੍ਰੇਨ ਦੇ ਕਰਮਚਾਰੀ, ਰੇਲਵੇ ਵਿਭਾਗ ਦੇ ਕਰਮਚਾਰੀ ਕੰਮ ਕਰ ਰਹੇ ਨੇ, ਤੁਸੀਂ ਵੇਖ ਰਹੇ ਹੋ। ਤੇ ਜਿਹੜਾ ਕਿ ਆਵਾਜਾਈ ਰੁਕੀ ਹੋਈ ਸੀਗੀ ਇਹ ਚੱਲ ਪਈ ਹੈ।
ਹਾਂਜੀ, ਦੇਖ ਸਕਦੇ ਹੋ ਤੁਸੀਂ ਜਿਹੜਾ ਇੰਜਣ ਆ, ਇਹ ਘਟਨਾ ਸਥਲ ਤੇ ਪਹੁੰਚੇ ਹੋਏ ਜੀ ਅਸੀਂ ਜ਼ੀਰੋ ਪੁਆਇੰਟ ਤੇ, ਜਿੱਥੇ ਕਿ ਇਹ ਘਟਨਾ ਕੱਲ੍ਹ ਵਾਪਰੀ ਸੀਗੀ ਤੇ ਬਾਕੀ ਜਾਨ ਮਾਲ ਤੋਂ ਬਚਾ ਰਹਿ ਗਿਆ ਏ, ਤੁਸੀਂ ਵੇਖ ਸਕਦੇ ਹੋ। ਤੇ ਜਿਹੜੀਆਂ ਲਾਈਨਾਂ ਨੇ, ਇਹ ਲਾਈਨਾਂ ਦਾ ਵੀ ਕੰਮ ਹੋ ਚੁੱਕਿਆ ਹੈ, ਤੁਸੀਂ ਵੇਖ ਸਕਦੇ ਹੋ ਵੀਡੀਓ 'ਚ। ਇਹ ਲੱਗੇ ਹੋਏ ਨੇ ਰੇਲਵੇ ਮੁਲਾਜ਼ਮ ਅਧਿਕਾਰੀ, ਜਿਹੜੇ ਕਰਮਚਾਰੀ ਨੇ ਕੰਮ ਕਰ ਰਹੇ ਨੇ ਆਪਣਾ। ਤੇ ਅੱਗੇ ਵੀ ਦਿਖਾ ਦਿੰਦੇ ਹਾਂ ਤੁਹਾਨੂੰ ਜਿਹੜੀ ਉਹ ਵੱਡੀ ਮਸ਼ੀਨ ਚੱਲ ਰਹੀ ਹੈ ਨਾ, ਜਿਹੜੀ ਕਿ ਹਾਈਡਰਾ ਮਸ਼ੀਨ ਆਪਾਂ ਇਸ ਨੂੰ ਕਹਿ ਸਕਦੇ ਹਾਂ, ਵੱਡੀ ਹਾਈਡਰਾ ਮਸ਼ੀਨ ਹੈ ਜਿਹੜੀ ਕੰਮ ਕਰ ਰਹੀ ਆ। ਵੱਡੀ ਜੇ ਬੀ ਸੀ ਮਸ਼ੀਨ ਕੰਮ ਚੱਲ ਰਹੀ ਹੈ, ਤੁਹਾਡੇ ਸਾਹਮਣੇ ਕੰਮ ਕਰ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਇਹ ਮਾਲ ਗੱਡੀ ਸੀ ਜਿਹੜੀ ਟਕਰਾ ਗਈ ਸੀ ਨਾਲ, ਜਿਸ ਦੇ ਨਾਲ ਇਹ ਮਾਲ ਗੱਡੀ ਦੇ ਵਿੱਚ ਕਾਫੀ ਕੋਲਾ ਸੀਗਾ ਤੇ ਇੱਕ ਦੋ ਡੱਬੇ ਤੁਸੀਂ ਵੇਖ ਸਕਦੇ ਹੋ ਲਾਈਨ ਤੋਂ ਉਤਰਨ ਕਾਰਨ ਹਾਦਸਾਗ੍ਰਸਤ ਹੋ ਗਏ ਤੇ ਸਾਰਾ ਮਾਲ ਇਸ ਜਗ੍ਹਾ ਤੇ ਨਾ ਬਿਖਰ ਗਿਆ ਸੀਗਾ। ਇਸ ਜਗ੍ਹਾ ਤੇ ਨਾ ਸਾਰਾ ਮਾਲ ਬਿਖਰ ਗਿਆ ਸੀਗਾ। ਆਪਣੀਆਂ ਵੀਡੀਓ ਤੁਸੀਂ ਕੱਲ੍ਹ ਵਾਲੀਆਂ ਦੇਖ ਸਕਦੇ ਹੋ ਉਸ ਵਿੱਚ। ਤੇ ਅੱਜ ਸਾਰੇ ਲਾਈਨਾਂ ਦਾ ਕੰਪਲੀਟ ਹੋ ਚੁੱਕਿਆ ਇਹ ਕੰਮ ਤਕਰੀਬਨ। ਹਾਂਜੀ, ਤੁਸੀਂ ਵੇਖ ਰਹੇ ਹੋ ਟ੍ਰੇਨ ਆ ਰਹੀ ਆ ਇਸ ਲਾਈਨ ਤੇ ਤੇ ਕੰਮ ਚੱਲ ਪਿਆ ਹੈ, ਤੁਸੀਂ ਵੇਖ ਸਕਦੇ ਹੋ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ ਟ੍ਰੇਨ ਆ ਰਹੀ ਹੈ ਜੀ ਇਸ ਲਾਈਨ ਤੇ।
पैदल है तो उसको भेज दो साइड। चलो ऑफर करो, ब्लॉक ऑफर करो।
ਤੇ ਕਰਮਚਾਰੀ ਕਰ ਰਹੇ ਨੇ ਕੰਮ, ਤੁਸੀਂ ਵੇਖ ਸਕਦੇ ਹੋ। ਹਾਂਜੀ, ਟ੍ਰੇਨ ਪਹੁੰਚ ਰਹੀ ਹੈ ਇਸ ਲਾਈਨ ਤੇ, ਤੁਸੀਂ ਵੇਖ ਸਕਦੇ ਹੋ। ਤੇ ਆਪਾਂ ਵੀ ਹੋ ਜਾਂਦੇ ਹਾਂ ਸਾਈਡ ਤੇ, ਤੇ ਤੁਹਾਨੂੰ ਦਿਖਾਵਾਂਗੇ, ਵੀਡੀਓ ਦੇ ਵਿੱਚ ਦਿਖਾਵਾਂਗੇ ਜਿਹੜੀ ਟ੍ਰੇਨ ਆ ਰਹੀ ਹੈ ਇਸ ਜਗ੍ਹਾ ਤੇ, ਜਦੋਂ ਲੰਘੇਗੀ ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖੋ ਜੀ, ਹਾਰਨ ਮਾਰਦੀ ਪਹੁੰਚ ਰਹੀ ਹੈ ਟ੍ਰੇਨ, ਹਾਰਨ ਮਾਰਦੀ ਆ ਰਹੀ ਆ ਤੇ ਚੱਲ ਪਿਆ ਕੰਮ, ਤੁਸੀਂ ਵੇਖ ਸਕਦੇ ਹੋ ਟਰੈਕ ਤੇ। ਤੇ ਇੱਕ ਤਰਫ ਕੰਮ ਵੀ ਚੱਲ ਪਿਆ, ਤੁਸੀਂ ਦੇਖ ਰਹੇ ਹੋ ਇੱਕ ਤਰਫ ਕੰਮ ਚੱਲ ਰਿਹਾ ਤੇ ਇੱਕ ਤਰਫ ਟ੍ਰੇਨ ਆ ਰਹੀ ਆ। ਕਾਫੀ ਵੱਡੀ ਟ੍ਰੇਨ ਆ, ਤੁਸੀਂ ਵੇਖ ਸਕਦੇ ਹੋ। ਕਾਫੀ ਵੱਡਾ ਇੰਜਣ ਹੁੰਦਾ ਇਸਦਾ ਨਾ। ਤੇ ਤੁਸੀਂ ਵੇਖ ਸਕਦੇ ਹੋ ਇਹ ਜਿਹੜੀ ਟ੍ਰੇਨ ਆ, ਇਹ ਬਿਜਲੀ ਵਾਲੀ ਟ੍ਰੇਨ ਆ, ਏਸੀ ਟ੍ਰੇਨ ਆ, ਪੈਸੇਂਜਰ ਟ੍ਰੇਨ, ਏਸੀ ਟ੍ਰੇਨ ਆ, ਤੁਸੀਂ ਵੇਖ ਸਕਦੇ ਹੋ, ਜਿਸ ਦੇ ਵਿੱਚ ਯਾਤਰੀ ਯਾਤਰੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਪਹੁੰਚਦੇ ਨੇ ਇਸ ਦੇ ਰਾਹੀਂ। ਤੇ ਇੱਕ ਟ੍ਰੇਨ ਦੇ ਵਿੱਚ ਕਾਫੀ ਪੈਸੇਂਜਰ ਬੈਠ ਜਾਂਦੇ ਨੇ, ਤੁਸੀਂ ਵੇਖ ਸਕਦੇ ਹੋ। ਕਾਫੀ ਵੱਡੇ ਟ੍ਰੇਨ ਦੇ ਡੱਬੇ ਹੁੰਦੇ ਨੇ। ਇੱਕ ਡੱਬੇ ਦੇ ਵਿੱਚ ਘੱਟ ਤੋਂ ਘੱਟ ਸੌ ਪੈਸੇਂਜਰ ਬੈਠ ਜਾਂਦਾ ਜੀ ਆਰਾਮ ਦੇ ਨਾਲ। ਤੇ ਤੁਸੀਂ ਆਪਣੀ ਵੀਡੀਓ ਤੇ ਦੇਖ ਰਹੇ ਹੋ, ਚੱਲ ਰਹੀ ਹੈ ਟ੍ਰੇਨ। ਇਹ ਆ ਗਈ ਜੀ ਸਰਹੰਦ ਅੰਬਾਲੇ, ਦਿੱਲੀ ਅੰਬਾਲਾ ਦੇ ਰਸਤੇ ਹੁੰਦੇ ਹੋਏ ਸਰਹੰਦ ਪਹੁੰਚ ਰਹੀ ਹੈ ਤੇ ਅੱਗੇ ਪਹੁੰਚੇਗੀ ਜੀ ਇਹ ਲੁਧਿਆਣਾ, ਅੰਮ੍ਰਿਤਸਰ। ਹਾਂਜੀ, ਤੇ ਤੁਸੀਂ ਵੇਖ ਸਕਦੇ ਹੋ ਨਾ ਜਿਹੜਾ ਟਰੈਕ ਦਾ ਕੰਮ ਹੋ ਚੁੱਕਿਆ ਏ ਤੇ ਚੱਲ ਪਈਆਂ ਨੇ ਟ੍ਰੇਨਾਂ। ਇਹ ਕੱਲ੍ਹ ਹੋਇਆ ਸੀਗਾ ਹਾਦਸਾ। ਇਹ ਸਵੇਰ ਦੇ ਟਾਈਮ ਕੱਲ੍ਹ ਚਾਰ ਪੰਜ ਵਜੇ ਦੇ ਕਰੀਬ ਹਾਦਸਾ ਹੋਇਆ ਸੀ ਇਸ ਜਗ੍ਹਾ ਤੇ। ਤੇ ਅੱਜ ਟ੍ਰੇਨਾਂ ਤੁਸੀਂ ਦੇਖ ਸਕਦੇ ਹੋ ਚੱਲ ਪਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਰੇਲਵੇ ਦੇ ਅਧਿਕਾਰੀ ਨੇ, ਕਰਮਚਾਰੀ ਨੇ, ਬਹੁਤ ਛੇਤੀ ਕੰਮ ਕਰਦੇ ਨੇ। ਬਹੁਤ ਹੀ ਉਹਨਾਂ ਦੀ ਮਿਹਨਤ ਆ ਜਿਹੜੀ ਕਿ ਰੰਗ ਲਿਆਈ ਆ ਬਹੁਤ ਛੇਤੀ ਕੰਮ ਕਰਨ ਦੇ ਨਾਲ। ਤੇ ਚੱਲ ਪਈਆਂ ਨੇ ਟ੍ਰੇਨਾਂ। ਇਹ ਯਾਤਰੀਆਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ। ਤੇ ਆਹ ਦੇਖ ਸਕਦੇ ਤੁਸੀਂ, ਕਾਫੀ ਵੱਡਾ ਇੰਜਣ ਹੈ ਇਸ ਦਾ, ਟ੍ਰੇਨ ਦਾ। ਹਾਂਜੀ, ਤੇ ਆਪਣੇ ਵੀਡੀਓ ਜੇਕਰ ਤੁਹਾਨੂੰ ਚੰਗੇ ਲੱਗਦੇ ਨੇ, ਮੇਰੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਦੇਖ ਸਕਦੇ ਹੋ ਤੁਸੀਂ ਟ੍ਰੇਨ ਲੰਘ ਗਈ ਹੈ ਜੀ, ਆ ਗਈ ਟ੍ਰੇਨ, ਚੱਲ ਪਈਆਂ ਨੇ ਟ੍ਰੇਨਾਂ ਇਸ ਟਰੈਕ ਤੇ। ਹਾਂਜੀ ਦਰਸ਼ਕੋ, ਤੁਸੀਂ ਵੇਖ ਰਹੇ ਹੋ ਕੰਮ ਚੱਲ ਰਿਹਾ ਏ। ਜਿਹੜਾ ਮਾੜਾ ਮੋਟਾ ਥੋੜਾ ਮੋਟਾ ਕੰਮ ਰਹਿੰਦਾ ਹੋਊਗਾ ਟਰੈਕ ਤੇ, ਇਸ ਤੇ ਲਾਈਨਾਂ ਤੇ, ਉਹ ਕੰਮ ਚੱਲ ਰਿਹਾ ਏ। ਤੇ ਵੱਡੀਆਂ ਵੱਡੀਆਂ ਮਸ਼ੀਨਾਂ ਕੰਮ ਕਰ ਰਹੀਆਂ ਨੇ, ਕਰਮਚਾਰੀ ਲੱਗੇ ਹੋਏ ਨੇ ਕੰਮ ਕਰਨ ਰੇਲਵੇ ਦੇ। ਤੇ ਜੇਕਰ ਦਰਸ਼ਕੋ ਤੁਹਾਨੂੰ ਮੇਰੀ ਇਹ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਮੇਰੀ ਕਿਸ ਤਰ੍ਹਾਂ ਲੱਗਦੀਆਂ ਨੇ, ਅਤੇ ਸ਼ੇਅਰ ਜਰੂਰ ਕਰਿਆ ਕਰੋ ਜੀ। ਚੰਗਾ ਜੀ ਦਰਸ਼ਕੋ, ਆਪਾਂ ਤੁਹਾਡੇ ਤੋਂ ਲੈਂਦੇ ਹਾਂ ਵਿਦਾ ਤੇ ਅਗਲੀ ਵੀਡੀਓ ਤੱਕ ਜੁੜੇ ਰਹੋ ਸਾਡੇ ਨਾਲ। ਹਾਂਜੀ, ਚੱਲ ਪਈਆਂ ਨੇ ਟ੍ਰੇਨਾਂ, ਤੁਸੀਂ ਵੇਖ ਸਕਦੇ ਹੋ। ਤੇ ਚੱਲ ਰਿਹਾ ਕੰਮ ਤੇ ਮੌਸਮ ਵੀ ਹੁਣ ਥੋੜ੍ਹਾ ਜਿਹਾ ਖਰਾਬ ਹੋ ਚੁੱਕਿਆ ਏ, ਹਨੇਰੀ ਵਗੈਰਾ ਚੱਲ ਪਈ ਏ, ਹਵਾ ਚੱਲ ਪਈ ਏ। ਤੁਸੀਂ ਵੇਖ ਸਕਦੇ ਹੋ ਸ਼ਾਮ ਦਾ ਟਾਈਮ ਆ, ਤਕਰੀਬਨ ਹੁਣ ਸਾਢੇ ਸੱਤ ਦੇ ਅੱਠ ਵਜੇ ਦੇ ਕਰੀਬ ਦਾ ਟਾਈਮ ਹੋ ਚੁੱਕਿਆ ਏ। ਹਾਂਜੀ, ਸਾਢੇ ਸੱਤ ਦੇ ਕਰੀਬ ਦਾ ਟਾਈਮ ਹੋ ਚੁੱਕਿਆ ਤੇ ਮੌਸਮ ਵੀ ਹੋ ਚੁੱਕਿਆ ਹੈ ਖਰਾਬ ਤੇ ਕੰਮ ਚੱਲ ਰਿਹਾ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਵੱਡੀਆਂ ਵੱਡੀਆਂ ਮਸ਼ੀਨਾਂ ਕੰਮ ਕਰ ਰਹੀਆਂ ਨੇ। ਚੰਗਾ ਜੀ ਦਰਸ਼ਕੋ, ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।